ਆਪਣੇ ਖਿਆਲ ਨੂੰ, ਮਨ ਨੂੰ ਵਾਹਿਗੁਰੂ ਨਾਲ ਜੋੜ ਛੱਡਣਾ ਸਭ ਤੋਂ ਅੱਛਾ ਕੰਮ ਇਹੀ ਹੈ। ਸੋ ਵਾਹਿਗੁਰੂ ਨਾਲ ਜੁੜਨਾ ਬੈਠ ਕੇ ਵੀ ਜੁੜਦਾ ਹੈ, ਕੀਰਤਨ ਕਥਾ ਦੁਆਰਾ ਵੀ ਜੁੜਦਾ ਹੈ, ਬਾਣੀ ਦੁਆਰਾ ਵੀ ਜੁੜਦਾ ਹੈ, ਸਿਮਰਨ ਦੁਆਰਾ ਵੀ ਜੁੜਦਾ ਹੈ, ਚਲਦੇ ਫਿਰਦੇ, ਬਹਿੰਦੇ ਉੱਠਦੇ ਇਉਂ ਵੀ ਜੁੜਦਾ ਹੈ। ਕਿਉਂਕਿ ਜਦੋਂ ਇਹਨੂੰ ਸਮਝ ਪੈ ਗਈ, ਅੰਦਰਲੀ ਵੀ ਚੱਲ ਪਈ, ਫਿਰ ਤਾਂ ਹਰ ਵਕਤ ਜੁੜਿਆ ਹੀ ਰਹਿੰਦਾ, ਟੁੱਟਦਾ ਹੀ ਨਹੀਂ ਹੈ। ਪ੍ਰਹਿਲਾਦ ਨੂੰ ਕਿਹਾ ਸੀ ਨਾ ਹਰਨਾਕਸ਼ ਨੇ, ਤੂੰ ਰਾਮ ਕਹਿਣ ਕੀ ਛੋੜ ਮਾਨ, ਤੁਝੇ ਤੁਰਤ ਛਡਾਵੂੰ ਕਿਹਾ ਮਾਨ। ਉਹ ਕਹਿਣ ਲੱਗਾ ਸੀ, ਨਹੀਂ ਛੱਡੋ ਰੇ ਬਾਬਾ ਰਾਮ ਨਾਮ, ਮੇਰਾ ਔਰ ਪੜਨ ਛੱਡਣਾ ਹੈ। ਕਹਿੰਦਾ ਕੀ ਕਰਾਂ, ਛੱਡ ਨਹੀਂ ਹੁੰਦਾ। ਜੇ ਮੈਂ ਜ਼ੁਬਾਨ ਨਾਲ ਨਹੀਂ ਕਹੂੰਗਾ ਤੇ ਅੰਦਰ ਤਾਂ ਹੋ ਰਿਹਾ, ਦਮ ਦਮ ਸਵਾਸ ਸਵਾਸ ਮੇਰਾ ਭਜਨ ਹੋ ਰਿਹਾ ਹੈ, ਪਰਾ ਬਾਣੀ 'ਚ ਮੇਰੇ ਭਜਨ ਹੋ ਰਿਹਾ ਹੈ, ਹਿਰਦੇ 'ਚ ਭਜਨ ਹੋ ਰਿਹਾ ਹੈ, ਕੰਠ ਕੀ ਮੱਧਮਾ ਬਾਣੀ 'ਚ ਭਜਨ ਹੋ ਰਿਹਾ ਹੈ, ਤ੍ਰਿਕੁਟੀ ਦੇ ਵਿੱਚ ਭਜਨ ਹੋ ਰਿਹਾ, ਦਸਵੇਂ ਦਵਾਰ 'ਚ ਭਜਨ ਹੋ ਰਿਹਾ, ਰੋਮ ਰੋਮ ਵਿੱਚੋਂ ਭਜਨ ਹੋ ਰਿਹਾ। ਜੇ ਜ਼ੁਬਾਨ ਬੰਦ ਵੀ ਕਰ ਲਵਾਂ, ਨਾ ਜ਼ੁਬਾਨ ਹਿਲਾਵਾਂ, ਜ਼ੁਬਾਨ ਦੇ ਨਾਲ ਨਾ ਵੀ ਕਹਾਂ, ਪਰ ਛੱਡ ਨਹੀਂ ਸਕਦਾ, ਹੋ ਰਿਹਾ ਉਹ ਤਾਂ ਇਹੀ ਚੀਜ਼ ਹੈ। ਜਿਵੇਂ ਜਦੋਂ ਹਰ ਵਕਤ ਅੰਦਰ ਹੋ ਹੀ ਰਿਹਾ ਹੈ, ਛੱਡਿਆ ਕਿਵੇਂ ਜਾ ਸਕਦਾ? ਉਹਨੂੰ ਛੱਡ ਵੀ ਕੋਈ ਕਿਵੇਂ ਦੇ, ਉਹਦੇ ਆਸਰੇ ਤਾਂ ਜੀਵਨ ਹੈ। ਜਿੰਨੀ ਦੇਰ ਦਾ ਜਿਸਮ ਵਿੱਚ ਉਹ ਹੈ, ਜਿਸਮ ਕਾਇਮ ਹੈ। ਜਦੋਂ ਉਹ ਨਹੀਂ ਜਿਸਮ 'ਚ ਰਹੇਗਾ, ਜਿਸਮ ਕਾਇਮ ਨਹੀਂ ਰਹਿ ਸਕਦਾ। ਇਉਂ ਵੀ ਨਹੀਂ ਛੱਡਿਆ ਜਾ ਸਕਦਾ, ਕਿਸੇ ਤਰੀਕੇ ਸਿਰ ਛੱਡਿਆ ਨਹੀਂ ਜਾ ਸਕਦਾ। ਤਾਂ ਤੇ ਇਸ ਅਵਸਥਾ ਨੂੰ ਪ੍ਰਾਪਤ ਕਰਨ ਵਾਸਤੇ ਪਹਿਲੇ ਪਹਿਲੇ ਉੱਦਮ ਹੈ, ਪੁਰਸ਼ਾਰਥ ਹੈ, ਹਿੰਮਤ ਹੈ। ਉਹ ਹੈ satsang ਦੁਆਰਾ ਹੌਲੀ ਹੌਲੀ ਥੋੜ੍ਹਾ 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 ਅਭਿਆਸ ਵਧਾਉਂਦੇ ਵਧਾਉਂਦੇ ਫਿਰ ਇਹ ਅਵਸਥਾ ਆ ਜਾਂਦੀ ਹੈ। ਜਦੋਂ ਇਹੋ ਜਿਹੀ ਅਵਸਥਾ ਆ ਜਾਏਗੀ ਤਾਂ ਪਰਮ ਸੁਖਦਾਈ ਅਵਸਥਾ ਹੈ, ਉਹਨੂੰ ਆਇਆ ਸੰਸਾਰ ਬੈਕੁੰਠ ਬਣ ਜਾਂਦਾ ਹੈ। ਰਾਜੇ ਜਨਕ ਜੀ ਨੂੰ ਕਿਹਾ ਸੀ ਨਾ ਯਾਗਵਲਕ ਮੁਨੀ ਨੇ, ਐ ਜਨਕ, ਤੈਨੂੰ ਬ੍ਰਹਮ ਲੋਕ ਵਿੱਚ ਭੇਜ ਦਿੱਤਾ ਗਿਆ, ਯਾਨੀ ਤੇਰੀ ਦ੍ਰਿਸ਼ਟੀ ਵਿੱਚ ਇਹ ਹੁਣ ਸਾਰਾ ਸੰਸਾਰ ਬ੍ਰਹਮ ਰੂਪ ਹੀ ਬਣ ਗਿਆ। ਇਹ ਜਗਤ ਹਲਕਾ ਰੂਪ ਹੈ, ਰੂਪ ਨਜ਼ਰੀ ਆਇਆ। ਭਜਨ ਕਰਦੇ ਕਰਦੇ ਦ੍ਰਿਸ਼ਟੀ ਖੁੱਲ੍ਹ ਜਾਂਦੀ ਹੈ, ਬ੍ਰਹਮ ਦ੍ਰਿਸ਼ਟੀ, ਆਤਮ ਦ੍ਰਿਸ਼ਟੀ, ਸਮਦ੍ਰਿਸ਼ਟੀ। ਜਦੋਂ ਨਿਗਾਹ ਖੁੱਲ੍ਹ ਜਾਏ ਤਾਂ ਜਿੱਧਰ ਦੇਖੇ ਉਹੀ ਉਹ। ਜਿਤ ਵੱਲ ਦੇਖਾਂ ਹੁਸਨ ਸਾਈਂ ਦਾ, ਜਾ ਨਾ ਕਾਈ ਖਾਲੀ ਦ੍ਰਿਸ਼ਟੀ ਲਾਲੀ। ਸਾਰੇ ਜਗ ਨੂੰ ਮੋਹ ਵਿੱਚ ਬੰਧਾ, ਰੂਪ ਮਾਹੀ ਦੀ ਕਾਲੀ ਮਾਇਆ ਜਾਲੀ। ਇਉਂ ਵਾਹਿਗੁਰੂ ਅੰਤਰਯਾਮੀ ਸਾਰੇ ਹੀ ਹੈ, ਲੇਕਿਨ ਹੌਲੀ ਹੌਲੀ ਆਹਿਸਤਾ ਆਹਿਸਤਾ satsang ਦੁਆਰਾ ਇਸ ਅਵਸਥਾ ਨੂੰ ਪ੍ਰਾਪਤ ਕਰਨਾ ਹੈ। ਜੇ ਕੋਈ ਕਹੇ ਨਹੀਂ ਇਹ ਅਵਸਥਾ ਪ੍ਰਾਪਤ ਹੋ ਸਕਦੀ, ਐਸੀ ਨਹੀਂ ਹੋ ਸਕਦੀ, ਹਰ ਇੱਕ ਨੂੰ ਹੀ ਹੋ ਸਕਦੀ ਹੈ। ਵਾਲਮੀਕ ਵਰਗਿਆਂ ਨੂੰ ਹੋ ਗਈ, ਇਹੋ ਜਿਹੇ ਲੋਕ ਸਨ, ਔਰ ਗਨਕੇ ਜੈਸੇ ਨੂੰ ਹੋ ਗਈ, ਅਜਾਮਲ ਵਰਗਿਆਂ ਨੂੰ ਹੋ ਗਈ, ਇਹੋ ਜਿਹੇ ਲੋਕਾਂ ਜਿਸ ਨੂੰ ਆਸ ਹੀ ਕੋਈ ਨਹੀਂ ਸੀ ਵੀ ਅਵਸਥਾ ਆਊ, ਉਹਨਾਂ ਨੂੰ ਵੀ ਹੋ ਗਈ, ਉਹਨਾਂ ਨੂੰ ਵੀ ਅਵਸਥਾ ਪ੍ਰਾਪਤ ਹੋ ਗਈ, ਕੋਈ ਅਚਰਜ ਬਾਤ ਨਹੀਂ। ਲੇਕਿਨ ਥੋੜ੍ਹਾ ਥੋੜ੍ਹਾ।